ਦੇਖੋ ਜੀ, ਨਗਰ ਪੰਚਾਇਤ ਦੇ ਚੁਣਾਵ ਜਿਹੜੇ ਨਰੋਟ ਜੈਮਲ ਸਿੰਘ ਵਿੱਚ ਜਿਹੜੇ ਆ ਉਹ ਹੋਣ ਜਾ ਰਹੇ ਆ, ਹੋ ਰਹੇ ਆ। ਕੱਲ੍ਹ ਤੋਂ ਨੋਮੀਨੇਸ਼ਨ ਜਿਹੜੇ ਆ ਉਹ ਅਸੀਂ ਆਪਣੇ 11 ਵਾਰਡਾਂ ਦੇ ਆਪਣੇ 11 ਮੈਂਬਰਾਂ ਦੇ ਫਾਈਲ ਕਰ ਦੇਣੇ ਆ। ਸਾਡੇ ਅੱਜ ਜ਼ਿਲ੍ਹਾ ਅਧਿਅਕਸ਼ ਜੀ ਮਾਨਯੋਗ ਕੱਲ੍ਹ ਤੋਂ ਇੱਥੇ ਨੇ ਔਰ ਮਾਨਯੋਗ ਸਾਡੇ ਪੂਰਵ ਮੇਅਰ ਅਨਿਲ ਵਾਸੂਦੇਵਾ ਜੀ, ਉਹ ਵੀ ਆਏ ਨੇ। ਕੱਲ੍ਹ ਵੀ ਸਾਡੀ ਹੋਰ ਵੀ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ, ਸਾਡੇ ਲੀਡਰ ਸਾਹਿਬਾਨ, ਉਹ ਸਾਰੇ ਇੱਥੇ ਪਹੁੰਚਣਗੇ। ਸੋ 11 ਵਾਰਡਾਂ ਜਿਹੜੀਆਂ ਅਸੀਂ ਲੜ ਰਹੇ ਹਾਂ ਭਾਰਤੀ ਜਨਤਾ ਪਾਰਟੀ ਵਾਲੇ ਪਾਸੋਂ। ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਕਿ ਮੈਂ ਪਹਿਲੇ ਇੱਥੇ ਵਿਧਾਇਕ ਰਹੀ ਹਾਂ, ਬਹੁਤ ਮਾਨ ਸਨਮਾਨ ਇੱਥੋਂ ਦੇ ਜਿਹੜੇ ਲੋਕਾਂ ਨੇ ਮੈਨੂੰ ਦਿੱਤਾ ਸੀ ਔਰ ਦਿੰਦੇ ਵੀ ਹੈਗੇ ਨੇ। ਔਰ ਮੈਂ ਦੱਸਣਾ ਚਾਹਾਂਗੀ ਕਿ ਉਸ ਟਾਈਮ ਜਿਹੜੀਆਂ ਤਿੰਨ ਪੰਚਾਇਤਾਂ ਸੀ ਸਾਡੀਆਂ ਨਰੋਟ ਜੈਮਲ ਸਿੰਘ, ਤੇ ਮੈਂ ਆਪਣੇ ਟਾਈਮ ਵੀ ਬਹੁਤ ਸਾਰਾ ਫੰਡ ਜਿਹੜਾ ਹੈ ਇੱਥੇ ਉਹ ਦਿੱਤਾ ਸੀ ਆਪਣੀਆਂ ਪੰਚਾਇਤਾਂ ਨੂੰ ਔਰ ਬਹੁਤ ਸਾਰਾ ਕੰਮ ਜਿਹੜਾ ਨਰੋਟ ਜੈਮਲ ਸਿੰਘ ਵਿੱਚ ਜਿਹੜਾ ਹੋਇਆ ਸੀ। ਔਰ ਅੱਗੇ ਵੀ ਸਾਡੀ ਕਮੇਟੀ ਜਿਹੜੀ ਆ ਉਹ ਬਣਨ ਜਾ ਰਹੀ ਹੈ ਭਾਰਤੀ ਜਨਤਾ ਪਾਰਟੀ ਦੀ, ਸਾਡੇ ਮੈਂਬਰ ਸਾਹਿਬਾਨ ਜਿੱਤਣਗੇ। ਸੋ ਅਸੀਂ ਅਗਲੇ ਕੰਮ ਜਿਹੜੇ ਆ ਉਹ ਪੁਰਜ਼ੋਰ ਨਾਲ ਜਿਹੜੇ ਉਹ ਕੀਤੇ ਕਰਾਂਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਹੀ ਕੀਤੇ ਹੋਏ ਕੰਮ ਜਿਹੜੇ ਆ ਅੱਜ ਬਹੁਤ ਸਾਰੇ ਨਜ਼ਰ ਆਉਂਦੇ ਨੇ, ਕਿਉਂਕਿ ਪਿਛਲੀ ਜਿਹੜੀ ਸਰਕਾਰ ਰਹੀ ਹੈ ਕਾਂਗਰਸ ਦੀ, ਤਾਂ ਵੀ ਕੋਈ ਕੰਮ ਨਹੀਂ ਹੋਏ। ਜਿਹੜੀ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਕੋਈ ਵੀ ਕੰਮ ਜਿਹੜਾ ਦਾ ਗਰਾਊਂਡ ਦੇ ਉੱਤੇ ਨਜ਼ਰ ਨਹੀਂ ਆਇਆ ਔਰ ਨਾ ਹੀ ਆ ਰਿਹਾ ਹੈ। ਵਾਅਦੇ ਤਾਂ ਵੱਡੇ ਵੱਡੇ ਕੀਤੇ ਸੀ, ਲੇਕਿਨ ਜਿਹੜਾ ਕੰਮ ਉਹ ਕੋਈ ਪੂਰਾ ਨਹੀਂ ਕੀਤਾ ਹੈ। ਸੋ ਮੈਨੂੰ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਝੋਲੀ ਵਿੱਚ ਜ਼ਰੂਰ ਲੋਕ ਜਿਹੜੇ ਹੈ ਉਹ ਸੀਟਾਂ ਜਿਹੜੀਆਂ ਪਾਣਗੇ, ਸੋ ਅਸੀਂ ਕੰਮ ਕਰਾਂਗੇ।
ਤੁਸੀਂ ਕਹਿ ਰਹੇ ਹੋ ਕਿ ਨਾ ਕਾਂਗਰਸ ਨੇ ਕੀਤੇ, ਨਾ ਆਪ ਨੇ ਕੀਤੇ ਹੈਗੇ। ਤੁਸੀਂ ਵਿਧਾਇਕ ਰਹੇ ਹੋ, ਕਿਵੇਂ ਦੇਖਦੇ ਹੋ ਵੀ ਕਿਹੜੇ ਇਦਾਂ ਦੇ ਕੰਮ ਨੇ ਲੋਕਾਂ ਦੇ ਜਿਹੜੇ ਅਗਰ ਤੁਹਾਨੂੰ ਨਗਰ ਪੰਚਾਇਤ ਦੇ ਵਿੱਚ ਮਾਣ ਬਖਸ਼ਦੇ ਨੇ ਲੋਕ ਤੇ ਜਿਹੜੇ ਕਰਾਉਣ ਦੇ ਵਿੱਚ ਪਹਿਲ ਕਰੋਗੇ?
ਦੇਖੋ, ਬਹੁਤ ਸਾਰੇ ਛੋਟੇ ਛੋਟੇ ਕੰਮ ਜਿਹੜੇ ਆ ਉਹ ਲੋਕਾਂ ਦੇ ਹੁੰਦੇ ਆ ਕਮੇਟੀ ਵਿੱਚ। ਕਈਆਂ ਦੇ ਮਤਲਬ ਜਿਵੇਂ ਕਹਿ ਲਈਏ ਕਿ ਕੁਝ ਗਰੀਬ ਲੋਕ ਵੀ ਹੁੰਦੇ ਨੇ, ਕੁਝ ਸਰਮਾਇਆਦਾਰ ਵੀ ਹੁੰਦੇ ਨੇ, ਲੇਕਿਨ ਜਿਹੜੇ ਵਾਰਡਾਂ ਦੇ ਜਿਹੜੇ ਇਲੈਕਸ਼ਨ ਹੈ, ਜਿਹੜੇ ਮੈਂਬਰ ਬਣਦੇ ਆ, ਜਿਹੜੇ ਛੋਟੇ ਛੋਟੇ ਕੰਮ ਲੋਕਾਂ ਦੇ ਕਮੇਟੀ ਘਰ ਵਿੱਚ ਲੈ ਕੇ ਜਾਣ, ਉਹਨਾਂ ਦੇ ਨਾਲ ਤੁਰਨ ਫਿਰਨ, ਇੱਥੋਂ ਦੀਆਂ ਸੜਕਾਂ, ਲਾਈਟਾਂ, ਇਹ ਸਾਰੀਆਂ ਕੁਝ ਠੀਕ ਹੋਣ, ਸਫਾਈ ਦਾ ਜ਼ਿਆਦਾ ਕਰਕੇ ਵਿਸ਼ੇਸ਼ ਤੌਰ ਪਰ ਜਿਹੜਾ ਕਮੇਟੀ ਇਲੈਕਸ਼ਨਾਂ ਵਿੱਚ ਜਾਂ ਕਮੇਟੀ ਜਿਹੜੇ ਬਣਦੀ ਹੈ, ਨਗਰ ਪੰਚਾਇਤ ਬਣਦੀ ਹੈ, ਤਾਂ ਧਿਆਨ ਰੱਖਿਆ ਜਾਂਦਾ ਹੈ। ਸੋ ਉਹਦੇ ਵਾਲੇ ਪਾਸੇ ਜਿਹੜਾ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਹੈ। ਸੋ ਹੋਰ ਵੀ ਕਈ ਇਸ ਤਰ੍ਹਾਂ ਦੇ ਛੋਟੇ ਛੋਟੇ ਕੰਮ ਜਿਹੜੇ ਉਹ ਲੋਕਾਂ ਦੇ ਹੁੰਦੇ ਆ। ਸੋ ਸਾਡੀ ਕਮੇਟੀ ਬਣਦੀ ਹੈ ਤਾਂ ਅਸੀਂ ਜ਼ਰੂਰ ਉਹ ਕਰਨੀ ਹੈ।
ਕੀ ਸੁਨੇਹਾ ਦੇਣਾ ਚਾਹੋਗੇ ਜੀ?
ਮੈਂ ਸਾਰਿਆਂ ਨੂੰ ਇਹੀ ਨਿਵੇਦਨ ਕਰਨਾ ਚਾਹਾਂਗੀ, ਨਰੋਟ ਜੈਮਲ ਸਿੰਘ ਨਿਵਾਸੀਆਂ ਨੂੰ, ਕਿ ਜਿਹੜੇ 11 ਵਾਰਡ ਜਿਹੜੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਸਾਹਿਬਾਨ ਲੜਨ ਜਾ ਰਹੇ ਨੇ, ਸੋ ਤੁਸੀਂ ਆਪਣਾ ਬਹੁਤ ਸਾਰਾ ਆਸ਼ੀਰਵਾਦ ਜਿਹੜਾ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟਾਂ ਨੂੰ ਦਿਓ, ਤਾਂ ਜੋ ਜਿੱਤ ਕੇ ਉਹ ਤੁਹਾਡੇ ਕੰਮ ਕਰ ਸਕਣ। ਔਰ ਅਸੀਂ ਪੂਰਾ ਵਿਸ਼ਵਾਸ ਦਿਲਾਉਂਦੇ ਹਾਂ ਆਪਣੇ ਵੱਲੋਂ ਕਿ ਅਸੀਂ ਪੂਰੀ ਤਰ੍ਹਾਂ ਤੁਹਾਡੇ ਨਰੋਟ ਜੈਮਲ ਸਿੰਘ ਵਾਸੀਆਂ ਦੇ ਨਾਲ ਖੜੇ ਹਾਂ। ਧੰਨਵਾਦ ਜੀ।
ਠੀਕ ਹੈ ਜੀ। ਸਾਰੀਆਂ ਪਾਰਟੀਆਂ ਆਪਣੇ ਆਪਣੇ ਨੁਮਾਇੰਦੇ ਖੜੇ ਕਰ ਰਹੀਆਂ ਨੇ। ਤੁਹਾਡੀ ਕੀ ਪਾਰਟੀ ਦੀ ਸਟ੍ਰੈਟਜੀ ਹੈ ਔਰ ਕਿਵੇਂ ਚੋਣਾਂ ਲੜ ਰਹੇ ਹੋ ਜੀ ਇੱਥੇ?
ਸਾਡੇ ਡਿਸਟ੍ਰਿਕਟ ਦੇ ਅੰਦਰ ਇੱਕੋ ਹੀ ਨਗਰ ਪੰਚਾਇਤ ਆਂਦੀ ਹੈ, ਨਰੋਟ ਜੈਮਲ ਸਿੰਘ ਨਗਰ ਪੰਚਾਇਤ। ਇੱਥੋਂ ਦੇ 11 ਵਾਰਡ ਹੈ। 11 ਦੇ 11 ਵਾਰਡਾਂ ਵਿੱਚ ਭਾਰਤੀ ਜਨਤਾ ਪਾਰਟੀ ਪੂਰੇ ਜ਼ੋਰ ਸ਼ੋਰ ਨਾਲ ਇਲੈਕਸ਼ਨ ਲੜ ਰਹੀ ਹੈ। ਅਸੀਂ ਸਭ ਅੱਜ ਲੋਕਾਂ ਦੀ ਫਾਈਲਾਂ ਭਰ ਕੇ ਕੱਲ੍ਹ ਪੇਪਰ ਨੋਮੀਨੇਸ਼ਨ ਹੋਣਗੇ ਔਰ ਭਾਰਤੀ ਜਨਤਾ ਪਾਰਟੀ ਪੂਰੇ ਜ਼ੋਰ ਨਾਲ ਇਹ ਇਲੈਕਸ਼ਨ ਲੜੇਗੀ।
ਕਿਹੜੇ ਕੰਮ ਲੈ ਕੇ ਜਿਹੜੇ ਲੋਕਾਂ ਦੇ ਵਿੱਚ ਜਾ ਰਹੇ ਹੋ ਜੀ ਆਪਣੀ ਪਾਰਟੀ ਵੱਲੋਂ?
ਕੰਮ ਤੇ ਬਹੁਤ ਹੈ ਲੋਕਾਂ ਦੇ ਕਰਨ ਵਾਲੇ, ਤੁਹਾਡੇ ਧਿਆਨ 'ਚ ਹੀ ਹੈ ਵੀ ਜੋ ਵੀ ਅੱਗੇ ਇੱਥੇ ਕੰਮ ਹੋਏ ਨਾ ਜੀ, ਉਹ ਭਾਰਤੀ ਜਨਤਾ ਪਾਰਟੀ ਔਰ ਨਰਿੰਦਰ ਭਾਈ ਮੋਦੀ ਜੀ ਦੀ ਸਰਕਾਰ ਦੇ ਦੁਆਰਾ ਕੀਤੇ ਗਏ ਕੰਮ ਹੋਏ ਹੈ। ਅੱਜ ਅਸੀਂ ਪਠਾਨਕੋਟ ਤੋਂ ਉੱਥੋਂ ਆਏ ਹਾਂ, ਪਰਮਾਨੰਦ ਦੇ ਰੋਡ ਦੇਖੀ ਹੈ, ਸਾਰੀ ਕੰਕਰੀਟ ਰੋਡ ਬਣੀ ਹੈ। ਇਹ ਕੰਕਰੀਟ ਰੋਡ ਜਿਹੜੀ ਹੈ, ਪ੍ਰਧਾਨ ਮੰਤਰੀ ਜਾਂ ਸੰਨੀ ਦਿਓਲ ਜੀ ਦਾ ਫੰਡ ਸੀ, ਉਸ ਫੰਡ ਦੇ ਨਾਲ ਬਣੀ ਹੈ। ਔਰ ਵੀ ਮੈਨੂੰ ਅੱਜ ਇੱਥੇ ਪਤਾ ਲੱਗਾ ਵੀ 179 ਘਰ ਲੋਕਾਂ ਦੇ ਇੱਥੇ ਪੱਕੇ ਮਕਾਨਾਂ ਵਾਸਤੇ ਪੈਸੇ ਮਿਲੇ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅੰਤਰਗਤ। ਉਹ ਵੀ ਤੋਂ ਜੋ ਵੀ ਕੰਮ ਇੱਥੇ ਹੋਏ ਨਾ, ਉਹ ਸਾਰੇ ਹੀ ਭਾਰਤੀ ਜਨਤਾ ਪਾਰਟੀ ਦੁਆਰਾ ਕੀਤੇ ਗਏ ਆ। ਸਿਰਫ ਇਹ ਲੋਕ ਸ਼੍ਰੇਅ ਲੈਂਦੇ ਆ, ਜਿਨ੍ਹਾਂ ਦੀ ਪੰਜਾਬ 'ਚ ਸਰਕਾਰ। ਅੱਜ ਸਾਰੇ ਇਲਾਕੇ ਵਿੱਚ ਕਣਕ ਮਿਲ ਰਹੀ ਹੈ, ਫ੍ਰੀ ਰਾਸ਼ਨ ਮਿਲ ਰਿਹਾ ਨਾ ਜੀ, 5 ਲੱਖ ਦਾ ਜਿਹੜੇ ਆਯੁਸ਼ਮਾਨ ਯੋਜਨਾ, ਇਹ ਸਭ ਸਕੀਮਾਂ ਜਿਹੜੀਆਂ ਸਭ ਸੈਂਟਰ ਸਰਕਾਰ ਦੀਆਂ, ਉਹ ਪੈਸੇ ਜਿੰਨੇ ਆ ਸਭ ਸੈਂਟਰ ਦੇ ਹੀ ਕਰ ਰਿਹਾ। ਭਾਰਤੀ ਜਨਤਾ ਪਾਰਟੀ ਲੋਕਾਂ ਦੀ ਭਲਾਈ ਦੇ ਕੰਮ ਕਰ ਰਿਹਾ। ਬਹੁਤ ਅਨੇਕ ਕੰਮ ਹੈ, ਗਿਣਤੀ ਕਰਾਓ ਤੇ ਬਹੁਤ ਜ਼ਿਆਦਾ ਹੋਣਗੇ। ਤੋ ਉਹ ਸਭ ਕੰਮਾਂ ਨੂੰ ਅਸੀਂ ਲੈ ਕਰਕੇ ਲੋਕਾਂ ਦੇ ਵਿੱਚ ਜਾਵਾਂਗੇ, ਉਹਨਾਂ ਨੂੰ ਦੱਸਾਂਗੇ। ਇਹ ਦੱਸਣ ਦੀ ਜ਼ਰੂਰਤ ਹੈ, ਕਿਉਂਕਿ ਪੇਂਡੂ ਲੋਕ ਸਾਡਾ ਕੁਝ ਲੋਕ ਐਸੇ ਹੈ ਜਿਹੜੇ ਸੋਚਦੇ ਵੀ ਅੱਜ ਕਟਾਰੂਚੱਕ ਜੀ ਇੱਥੇ ਚੈੱਕ ਦੇ ਗਏ, ਸ਼ਾਇਦ ਇਹਨਾਂ ਨੇ ਦਿੱਤਾ, ਪੰਜਾਬ ਸਰਕਾਰ ਦਾ ਇੱਥੇ ਕੋਈ ਪੈਸਾ ਨਹੀਂ ਤੱਕ ਆਇਆ। ਕੁਝ ਜਿਹੜੇ ਪੁਰਾਣੇ ਕੰਮ ਹੋਏ ਆ, ਸਾਡੇ ਸੀਮਾ ਭੈਣ ਜੀ ਇੱਥੇ ਵਿਧਾਇਕਾ ਰਹੀ ਹੈ, ਇਹਨਾਂ ਦੇ ਟਾਈਮ ਦੇ ਹੋਏ ਆ, ਔਰ ਬਾਕੀ ਜਿਹੜੇ ਹੁਣ ਜੋ ਕੰਮ ਹੋ ਰਹੇ ਨੇ, ਉਹ ਸੈਂਟਰ ਸਰਕਾਰ ਦੇ ਹੀ ਦੁਆਰਾ ਕੀਤੇ ਗਏ, ਮੋਦੀ ਸਰਕਾਰ ਦੁਆਰਾ ਕੀਤੇ ਗਏ ਕੰਮ ਹੀ ਇੱਥੇ ਥੱਲੇ ਪਹੁੰਚ ਰਿਹਾ। ਪੰਜਾਬ ਸਰਕਾਰ ਦਾ ਮੇਰੇ ਖਿਆਲ 'ਚ ਇੱਥੇ ਕੋਈ ਕੰਮ ਨਹੀਂ ਦੇਖਣ ਨੂੰ ਨਹੀਂ ਮਿਲਿਆ ਇਸ। ਇਹ ਸਭ ਮੁੱਦੇ।